ਅਕਾਲ।
ਮਨਜੀਤ ਜੀ, ਮਨਦੀਪ ਜੀ, ਕੀ ਮੈਸੇਜ ਆ ਤੁਹਾਡੇ ਵੱਲੋਂ ਸਿੱਖ ਕੌਮ ਦੇ ਨੌਜਵਾਨਾਂ ਨੂੰ, ਜਿੰਨੇ ਵੀ ਨੌਜਵਾਨ ਜੁੜੇ ਹੋਏ ਨੇ ਤੁਹਾਡੇ ਨਾਲ, ਕੀ ਮੈਸੇਜ ਅੱਜ ਇੱਥੋਂ ਤੁਹਾਡੇ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, 1 ਤਰੀਕ ਤੋਂ ਸਮਾਣੇ ਤੋਂ ਵਹੀਰ ਸ਼ੁਰੂ ਹੋਈ ਸੀ ਤੇ ਪੜਾਅ ਦਰ ਪੜਾਅ ਹੁੰਦੇ ਅੱਜ ਆਪਾਂ ਗੋਲਡਨ ਹੱਟ ਰਾਣਾ ਵੀਰ ਦੇ ਕੋਲ ਪਹੁੰਚੇ ਹਾਂ। ਤੇ ਅਸੀਂ ਸਾਰਿਆਂ ਨੂੰ ਮੈਸੇਜ ਇਹੋ ਲਾਣਾ ਚਾਹੁੰਦੇ ਹਾਂ, ਜਿੰਨੇ ਵੀ ਵੀਰ ਭਰਾ ਮੇਰੇ ਤੁਹਾਡੇ ਮਾਧਿਅਮ ਰਾਹੀਂ ਆਵਾਜ਼ ਸੁਣਦੇ ਪਏ ਨੇ, ਚਾਹੇ ਬਜ਼ੁਰਗ ਨੇ ਚਾਹੇ ਨੌਜਵਾਨ ਨੇ, ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਥੋੜ੍ਹਾ ਸਮਾਂ ਆਪਣੇ ਕੀਮਤੀ ਸਮੇਂ ਵਿੱਚ ਜ਼ਰੂਰ ਕੱਢੋ, ਚਾਹੇ ਅੱਧਾ ਘੰਟਾ ਕੱਢੋ, ਚਾਹੇ 15 ਮਿੰਟ ਕੱਢੋ, ਚਾਹੇ ਇੱਕ ਦਿਨ ਕੱਢੋ, ਪਰ ਆਓ ਜ਼ਰੂਰ ਵਹੀਰ ਦੇ ਵਿੱਚ ਜ਼ਰੂਰ ਸ਼ਾਮਲ ਹੋਵੋ, ਕਿਉਂਕਿ ਇਹ ਜਿਹੜੀ ਬੇਅਦਬੀ ਦਾ ਮੁੱਦਾ ਵਾ ਸਾਡਾ ਸਾਰਿਆਂ ਦਾ ਬਣਦਾ ਵਾ, ਕਿਉਂਕਿ ਵੀਰ ਗੁਰਜੀਤ ਸਿੰਘ ਖਾਲਸਾ ਫੌਜੀ ਦਾ 400 ਫੁੱਟ ਟਾਵਰ 'ਤੇ ਚੜ੍ਹ ਕੇ ਬੈਠਾ ਹੈ, ਪਰ ਸਾਨੂੰ ਇਹ ਸੋਚਣਾ ਵੀ ਚਾਹੀਦਾ ਕਿ ਉਹ ਇੰਨੀ ਠੰਡ ਦੇ ਵਿੱਚ ਇੰਨੀ ਮੁਸ਼ਕਲਾਂ ਵੀ ਦੇ ਨਾਲ ਸਾਹਮਣਾ ਕਰਦਾ ਪਿਆ। ਜੇ ਆਪਾਂ ਥੋੜ੍ਹਾ ਜਿਹਾ ਚੱਲ ਲਵਾਂਗੇ ਤਾਂ ਉਹਨੂੰ ਸਪੋਰਟ ਮਿਲੇਗੀ ਵੀਰ ਨੂੰ ਕਿ ਮੇਰੇ ਨਾਲ ਥੱਲੇ ਗਰਾਊਂਡ 'ਤੇ ਕੋਈ ਖਲੋਤਾ ਹੈ।
ਮਨਦੀਪ ਜੀ, ਜਿਵੇਂ ਸੰਤ ਸਮਾਜ ਆ, ਕੋਈ ਸੰਤ ਮਤਲਬ ਇਲਾਕੇ ਸਾਰੇ ਡੇਰੇ ਵਾਲੇ ਸੰਤ ਮਹਾਂਪੁਰਸ਼ ਜਿੰਨੇ ਵੀ ਨੇ, ਉਹਨਾਂ ਨੂੰ ਕੀ ਕਹੋਗੇ? ਕਿਉਂਕਿ ਉਹ ਸਾਨੂੰ ਦੇਖਣ ਨੂੰ ਕੋਈ ਨਹੀਂ ਦਿਖਿਆ ਵਹੀਰ 'ਚ, ਗੁਰੂ ਦੀ ਵਹੀਰ ਆ ਇਹ।
ਦੇਖੋ, ਹੁਣ ਕਹਿਣ ਨੂੰ ਤੇ ਚਲੋ ਤੁਸੀਂ ਕਹਿ ਰਹੇ ਸਾਰਾ ਸੰਤ ਸਮਾਜ ਹੈ, ਪਰ ਇਹਨਾਂ ਦਾ ਹੀ ਫਰਜ਼ ਬਣਦਾ ਸੀ ਨਾਲ ਸਾਡੇ ਨਾਲ ਚੱਲਣ ਦਾ।
ਬਿਲਕੁਲ।
ਪਰ ਜੇ ਨਹੀਂ ਚੱਲਦੇ ਵੀ ਚਲੋ ਅੱਜ 7 ਤਰੀਕ ਹੋ ਗਈ, ਅਸੀਂ ਹਜੇ ਵੀ ਉਮੀਦ ਕਰਦੇ ਪਏ ਹਾਂ ਕੱਲ੍ਹ 8 ਤਰੀਕ ਹੈ, 8 ਤਰੀਕ ਤੋਂ ਸਟਾਰਟ ਹੋ ਜਾਣ, ਚਾਹੇ 1 ਘੰਟਾ ਲਗਾਉਣ ਚਾਹੇ 2 ਘੰਟੇ ਲਗਾਉਣ, ਪਰ ਟਾਈਮ ਜ਼ਰੂਰ ਕੱਢ ਕੇ ਆਉਣ, ਕਿਉਂਕਿ ਜੇ ਇੱਕ ਵੀਰ ਅੱਗੇ ਲੱਗਾ ਹੋਇਆ ਵਾ ਤਾਂ ਉਹਦਾ ਸਾਥ ਦੇਣਾ ਸਾਡਾ ਸਾਰਿਆਂ ਦਾ ਫਰਜ਼ ਹੈ। ਅਤੇ ਜੇ ਅਸੀਂ ਕਿਸੇ ਦੇ ਨਾਲ ਤੁਰਾਂਗੇ ਨਹੀਂ ਤਾਂ ਕੱਲ੍ਹ ਨੂੰ ਕੌਣ ਸਾਡੇ ਨਾਲ ਖਲੋਏਗਾ? ਕਿਸੇ ਨੇ ਸਾਡੇ ਨਾਲ ਨਹੀਂ ਕੱਲ੍ਹ ਨੂੰ ਖਲੋਣਾ ਜੀ। ਕਿਉਂਕਿ ਇਹ ਜਿਹੜਾ ਸਮਾਂ ਵਾ, ਜੇ ਆਪਾਂ ਕਹਿ ਲਈਏ ਕਿ ਰਜਾਈਆਂ 'ਚ ਬੈਠ ਕੇ ਆਪਾਂ ਕਮੈਂਟ ਕਰ ਲਈਏ, ਕਿਉਂਕਿ ਕਮੈਂਟ ਨਾਲ ਕੁਛ ਵੀ ਨਹੀਂ ਹੋਣਾ। ਜੇ ਅਸੀਂ ਚਾਹੁੰਦੇ ਹਾਂ ਕਿਸੇ ਨੂੰ ਇਨਸਾਫ ਦਿਵਾਉਣਾ ਚਾਹੁੰਦੇ ਹਾਂ ਤੇ ਉਹਦੇ ਵਾਸਤੇ ਸਾਨੂੰ ਫਿਰ ਸੜਕਾਂ 'ਤੇ ਉਤਰਨਾ ਪੈਣਾ, ਕਿਉਂਕਿ ਸਾਡੀ ਜਿਹੜੀ ਸਰਕਾਰ ਆ ਇਹ ਅੰਨੀ ਬੋਲੀ ਅਤੇ ਸੁੱਤੀ ਸਰਕਾਰ ਹੈ। ਇਹਨੂੰ ਜਗਾਉਣ ਵਾਸਤੇ ਸਾਨੂੰ ਸੜਕਾਂ 'ਤੇ ਉਤਰਨਾ ਪਿਆ, ਕਿਉਂਕਿ ਇਹ ਸਰਕਾਰ ਨੇ ਜਦੋਂ ਸਰਕਾਰ ਬਣਾਉਣੀ ਸੀ ਉਸ ਟਾਈਮ 'ਤੇ ਭਗਵੰਤ ਮਾਨ ਸਾਹਿਬ ਨੇ ਅਤੇ ਕੇਜਰੀਵਾਲ ਸਾਹਿਬ ਨੇ ਆ ਕੇ ਬਿਆਨ ਦਿੱਤਾ ਸੀ ਇੱਥੇ ਆ ਕੇ ਪੰਜਾਬ ਧਰਤੀ 'ਤੇ ਕਿ ਅਸੀਂ 24 ਘੰਟੇ ਦੇ ਵਿੱਚ ਵਿੱਚ ਸਖਤ ਕਾਨੂੰਨ ਬਣਾਵਾਂਗੇ, ਜਿਹਦੇ ਨਾਲ ਕੋਈ ਸ਼ਰਾਰਤੀ ਅਨਸਰ ਬੇਅਦਬੀ ਨਾ ਕਰ ਸਕੇ ਤੇ ਬੰਦੀ ਸਿੰਘ ਵੀ ਰਿਹਾ ਕਰਾਂਗੇ। ਮਗਰ ਪੰਜਾਬ ਦੇ ਉੱਤੇ ਕਹਿ ਲਓ ਕਿ 4 ਸਾਲ ਬੀਤ ਚੱਲੇ ਆ, ਅੰਨੀ ਬੋਲੀ ਸਰਕਾਰ ਨੇ ਹਜੇ ਤੱਕ ਕੋਈ ਵੀ ਮਸਲਾ ਹੱਲ ਪੰਜਾਬ ਦਾ ਨਹੀਂ ਕੀਤਾ।
ਜਿਹੜੇ 92 ਵਿਧਾਇਕ ਨੇ ਉਹਨਾਂ ਨੂੰ ਕੀ ਕਹੋਗੇ, ਇੱਥੋਂ ਅਪੀਲ ਕੀ ਕਰੋਗੇ ਤੁਸੀਂ?
ਦੇਖੋ, ਜਿਹੜੇ 92 ਜਿਹੜੇ ਵਿਧਾਇਕ ਹੈ ਉਹ ਤੇ ਕਹਿ ਲਓ ਕਿ ਇੱਕ ਨਾਮ ਦੇ ਵਿਧਾਇਕ ਹੈ, ਉਹਨਾਂ ਦੇ ਮੂੰਹ ਨੂੰ ਜਿੱਪਾਂ ਲੱਗ ਚੁੱਕੀਆਂ, ਤਾਲੇ ਲੱਗੇ ਹੋਏ ਨੇ, ਮੂੰਹ ਹੀ ਨਹੀਂ ਖੋਲ੍ਹਦੇ। ਜਿੱਤੇ ਪੰਜਾਬ 'ਚੋਂ ਨੇ, ਹੱਕ ਤੇ ਪੰਜਾਬ ਦਾ ਵਾ, ਪਰ ਬੋਲਣ ਦਾ 1% ਵੀ ਕਹਿ ਲਓ ਕਿ ਪੰਜਾਬ ਦੇ ਹੱਕ ਵਿੱਚ ਮੈਨੂੰ ਕੋਈ ਵੀਡੀਓ ਵਿਖਾ ਦਿਓ, ਕੋਈ ਸੋਸ਼ਲ ਮੀਡੀਆ ਤੋਂ ਉਹਨਾਂ ਨੇ ਪਲੇਟਫਾਰਮ ਦੇ ਉੱਤੇ ਕੋਈ ਹਾਂ ਦਾ ਨਾਅਰਾ ਮਾਰਿਆ ਹੋਵੇ, 1 ਤਰੀਕ ਤੋਂ ਗੁਰਾਂ ਦੀ ਵਹੀਰ ਚੱਲੀ ਹੋਵੇ ਤੇ ਸਿਰਾਂ 'ਚ ਉਹਨਾਂ ਨੇ ਪੱਗਾਂ ਫਸਾਈਆਂ ਵਾ, ਨਾ ਕਿ ਕਈ 1% ਵੀ ਕਹਿ ਲਓ ਕਿ ਸਾਡੇ ਨਾਲ ਆ ਕੇ ਤੁਰ ਕੇ ਰਾਜੀ ਨਹੀਂ ਹੈ, ਨਾ ਕੋਈ ਇਹਨਾਂ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੋਂ ਕੋਈ ਪੋਸਟ ਪਾਈ ਹੈ। ਇਹ ਕਿਤੇ ਨਾ ਕਿਤੇ ਕਹਿ ਲਓ ਕਿ ਜੇ ਆਪਾਂ ਇਹਨਾਂ ਨੂੰ ਜਿਤਾ ਕੇ ਭੇਜਿਆ ਵੀ ਹੈ, ਪਰ ਸਾਡਾ ਸਾਥ ਇਸ ਟਾਈਮ ਤੇ ਗਰਾਊਂਡ ਤੌਰ ਤੇ ਬਿਲਕੁਲ ਵੀ ਨਹੀਂ ਦੇ ਰਹੇ।
ਇਹਨਾਂ ਦਾ ਸਾਥ ਕੌਣ ਦੇ ਰਹੇ ਨੇ ਤੁਹਾਡਾ ਵੱਧ ਤੋਂ ਵੱਧ?
ਦੇਖੋ, ਹਜੇ ਸਿਆਸੀ ਤੇ ਕੋਈ ਵੀ ਨਹੀਂ ਹਜੇ ਤੱਕ ਆਇਆ। 1 ਤਰੀਕ ਤੋਂ ਲੈ ਕੇ 7 ਤਰੀਕ ਹੋ ਚੱਲੀ, ਮੈਨੂੰ ਲਗਾਤਾਰ ਚੱਲਦੇ ਨੂੰ, ਰਾਣਾ ਜੀ ਨੂੰ ਚੱਲਦੇ ਨੂੰ, ਮੇਰਾ ਵੀਰ ਪਟਿਆਲੇ ਤੋਂ ਚੱਲਦਾ ਪਿਆ ਰਾਣਾ, ਰਾਜਾ ਰਾਣਾ, ਇਹ ਵੀ ਚੱਲਦਾ ਪਿਆ ਵਾ, ਗੁਰਪ੍ਰੀਤ ਸਿੰਘ ਚੱਲਦੇ ਪਏ ਨੇ, ਸਾਰੇ ਸਾਥੀ ਆਪਾਂ ਰਲ ਮਿਲ ਕੇ ਚੱਲਦੇ ਪਏ ਨੇ। ਪਰ ਸਰਕਾਰਾਂ ਪਤਾ ਨਹੀਂ ਕਿਉਂ ਸੁੱਤੀਆਂ ਪਈਆਂ, ਹਜੇ ਤੱਕ ਕੋਈ ਸਾਥ ਦਾ ਕੋਈ ਹਜੇ ਨਾਮੋ ਨਿਸ਼ਾਨ ਨਹੀਂ ਹੈ।
ਧੰਨਵਾਦ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸਾਧ ਸੰਗਤ ਜੀ, ਆਪ ਸਾਰੇ ਭਲੀ ਭਾਂਤੀ ਜਾਣਦੇ ਹੋ ਕਿ 1 ਜਨਵਰੀ ਨੂੰ ਸਮਾਣੇ ਟਾਵਰ ਮੋਰਚਾ ਤੋਂ ਤੇ ਯਾਤਰਾ ਚੱਲੀ ਤੇ ਜੋ ਕਿ ਭਾਈ ਗੁਰਜੀਤ ਸਿੰਘ ਖਾਲਸਾ ਨੇ 15-16 ਮਹੀਨੇ ਲਗਭਗ ਉਹਨੇ ਆਪਣੇ ਪਿੰਡੇ ਤੇ ਸੰਤਾਪ ਹੰਢਾਇਆ ਔਰ ਸਾਡੇ ਵੀਰ ਰਾਮ ਸਿੰਘ ਰਾਣਾ ਹੋਰਾਂ ਨੇ ਜੋ ਉਪਰਾਲਾ ਕੀਤਾ, ਉਹ ਸਨਾਤਨ ਦੇ ਧਰਮ ਦੇ ਨਾਲ ਸੰਬੰਧਿਤ ਹੋਣ ਦੇ ਬਾਵਜੂਦ ਤੇ ਸਾਡੇ ਜਿਹੜੇ ਸਿੱਖ ਕਮਿਊਨਿਟੀ ਹੈ, ਉਹਨਾਂ ਨੂੰ ਮਾੜੀ ਮੋਟ ਸੋਚਣਾ ਚਾਹੀਦਾ ਕਿ ਪੰਥ ਦੇ ਵਿੱਚ ਬਹੁਤ ਵਿਦਵਾਨ ਵੀ ਹੈ, ਸੂਝਵਾਨ ਵੀ ਹੈ, ਉਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ, ਹਰ ਗੁਰਸਿੱਖ ਦਾ ਫਰਜ਼ ਆ। ਫਿਰ ਭਾਈ ਗੁਰਜੀਤ ਸਿੰਘ ਖਾਲਸਾ ਕੋਈ ਇੱਕ ਪੰਥ ਦੀ ਗੱਲ ਨਹੀਂ ਕਹਿ ਰਿਹਾ, ਉਹ ਸਾਰੇ ਧਰਮਾਂ ਦਾ ਕਹਿ ਰਿਹਾ ਵੀ ਕਾਨੂੰਨ ਬਣੇ। ਜਦੋਂ ਅਸੀਂ ਵਹੀਰ ਦੇ ਵਿੱਚ ਅੱਜ ਪੰਜਵਾਂ ਛੇਵਾਂ ਦਿਨ ਹੋ ਗਿਆ ਤੇ ਲਗਾਤਾਰ ਚੱਲ ਰਿਹਾ, ਜਦੋਂ ਪਿੱਛੇ ਮੁੜ ਕੇ ਦੇਖੀਦਾ ਵੀ ਖਾਲਸਾ ਕੋਈ ਵੀ ਨਹੀਂ ਨਿਕਲ ਰਿਹਾ ਹੈਗਾ, ਕੋਈ ਸਾਧੂ ਸੰਤ, ਉਹ ਇਹ ਢੋਲਕੀਆਂ ਛੈਣੇ ਖੜਕਾ ਕੇ ਖਾਂਦੇ ਤਾਂ ਗੁਰੂ ਦੀ ਗੋਲਕ ਚੋਂ ਹੀ ਖਾਂਦੇ ਆ। ਘੱਟ ਤੋਂ ਘੱਟ ਜੇ ਗੁਰੂ ਗ੍ਰੰਥ ਸਾਹਿਬ ਲਈ ਕਾਨੂੰਨ ਬਣ ਰਿਹਾ, ਇਹਨਾਂ ਦਾ ਫਰਜ਼ ਬਣਦਾ, ਇਹਨਾਂ ਦਾ ਧਰਮ ਬਣਦਾ, ਅਗਾਂਹ ਹੋ ਕੇ ਲੱਗਣ ਇਹ। ਇਹਨਾਂ ਨੂੰ, ਸਾਧੂ ਸੰਤਾਂ ਨੂੰ, ਮਹਾਤਮਾ ਨੂੰ ਜਿੰਨੇ ਆ, ਇਹਨਾਂ ਨੂੰ ਬੇਨਤੀ ਕਰਨੇ ਆ, ਮੇਰੇ ਸ਼ਹੀਦੋ ਦੇ ਪੁੱਤੋ, ਵੀ ਚੁੱਪ ਚਪਾਈ ਕਰਕੇ ਆਪਣਾ ਅੱਗੇ ਲੱਗ ਕੇ ਗੁਰੂ ਗ੍ਰੰਥ ਦੀ ਰਹਿਨੁਮਾਈ ਹੇਠ ਜਿਹੜੀ ਯਾਤਰਾ ਚੱਲ ਰਹੀ ਹੈ, ਇਹਦੀ ਸ਼ਾਨ ਵਧਾਈਏ, ਨਾ ਕਿ ਗੱਲਾਂ ਕਰੀਏ। ਇਹਨਾਂ ਨੇ ਪੰਥ ਦੇ ਵਿੱਚ ਜੋ ਬਖੇੜੇ ਖੜ੍ਹੇ ਕੀਤੇ ਹੋਏ ਨੇ, ਜੋ ਸਿਸਟਮ ਆਪਰੇਟ ਕੀਤੇ ਹੋਏ ਨੇ, ਅਸੀਂ ਤਾਂ ਹੁਣ ਆਖਰਕਾਰ ਇਹੀ ਗੱਲ ਕਹਾਂਗੇ ਵੀ ਸਾਰਿਆਂ ਦਾ ਫਰਜ਼ ਬਣਦਾ, ਸਾਰਿਆਂ ਦਾ ਧਰਮ ਬਣਦਾ ਵੀ ਆਪਾਂ ਵਹੀਰ ਜਿਹੜੀ ਦਰਬਾਰ ਸਾਹਿਬ ਜਾ ਕੇ 15 ਤਰੀਕ ਨੂੰ ਪਹੁੰਚਣੀ ਹੈ ਤੇ ਸ੍ਰੀ ਅਕਾਲ ਤਖਤ ਦੇ ਸਿੰਘ ਸਾਹਿਬ ਜਥੇਦਾਰ ਭਾਈ ਕੁਲਦੀਪ ਸਿੰਘ ਗੜਗੱਜ ਜੀ ਨੂੰ ਮਿਲੇ ਸੀ, ਮਿਲ ਕੇ ਉਹਨਾਂ ਨੂੰ ਮੰਗ ਪੱਤਰ ਵੀ ਦਿੱਤਾ ਤੇ ਅਖੰਡ ਪਾਠ 14 ਨੂੰ ਅਖੰਡ ਪਾਠ ਆਰੰਭ ਹੋ ਜਾਣਗਾ ਤੇ 16 ਨੂੰ ਭੋਗ ਪਏਗਾ, ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਵੀ ਹੋਏਗੀ। ਤੇ ਉਹਨਾਂ ਨੇ ਜਿਹੜਾ ਭਗਵੰਤ ਮਾਨ ਜੀ ਮੁੱਖ ਮੰਤਰੀ ਸੀਐਮ ਸਾਹਿਬ ਨੂੰ ਤਲਬ ਕੀਤਾ, ਤੇ ਅਸੀਂ ਬੇਨਤੀ ਕਰਨੇ ਆ ਵੀ ਸੀਐਮ ਸਾਹਿਬ, ਤੁਸੀਂ 15 ਤਰੀਕ ਨੂੰ ਆਉਣਾ ਤਾਂ ਹੈ ਹੀ ਹੈ। ਤੁਹਾਡਾ ਕਾਲਮ ਪੂਰਾ 92 ਐਮਐਲਏ, 93 ਐਮਐਲਏ ਤੁਹਾਡੇ ਕੋਲ ਹੈਗੇ ਆ। ਵਿਧਾਨ ਸਭਾ 'ਚ ਮਤਾ ਪਾਸ ਕਰਕੇ ਕਾਨੂੰਨ ਨੂੰ ਡਿਕਲੇਅਰ ਕਰ ਦਿਓ, ਹੋਰ ਤਾਂ ਕੋਈ ਗੱਲ ਹੀ ਨਹੀਂ ਗੀ। ਸਗੋਂ ਤੁਸੀਂ ਦਰਬਾਰ ਸਾਹਿਬ ਆਓ 15 ਤਰੀਕ ਨੂੰ ਤੇ ਆ ਕੇ ਕਾਨੂੰਨ ਪਾਸ ਹੋਣ ਦਾ ਲੈਟਰ ਲੈ ਕੇ ਆਓ ਵੀ ਕਾਨੂੰਨ ਪਾਸ ਕਰਤਾ। 15 ਤਰੀਕ ਨੂੰ ਹੀ ਡੇਟ ਖਤਮ ਹੁੰਦੀ ਹੈ ਜਿਹੜੀ ਕਮੇਟੀ ਦਾ ਗਠਨ ਕੀਤਾ। 15 ਤਰੀਕ ਨੂੰ ਹੀ ਇਹ ਆ ਕੇ ਖੁਸ਼ਖਬਰੀ ਦਿਖਾਣ, ਦੱਸਣ ਤੇ ਇਹ ਸਾਡਾ ਵੀ ਮਨ ਹੋਏਗਾ, ਇਹਦੀ ਵੀ ਅਰਦਾਸ ਕਰਾਂਗੇ ਚੜ੍ਹਦੀ ਕਲਾ ਲਈ। ਨਹੀਂ ਤਾਂ ਅਗਲੀ ਮੂਵਮੈਂਟ ਜਿਹੜੀ ਬਣੇਗੀ ਸਾਰੇ ਸੰਗਤਾਂ ਨਾਲ ਰੂਬਰੂ ਹੋ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜੀ ਗੁਰਾਂ ਦੇ ਨਾਂ ਤੇ ਵਹੀਰ, ਜੋ ਗੁਰਜੀਤ ਸਿੰਘ ਖਾਲਸਾ ਬਹੁਤ ਚਿਰ ਤੋਂ ਟਾਵਰ ਤੇ ਬੈਠੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਰੋਕੂ ਕਾਨੂੰਨ ਦੀ ਮੰਗ ਕਰ ਰਹੇ ਨੇ, ਕੀ ਕਹੋਗੇ ਅੱਜ ਵਹੀਰ ਇੱਥੇ ਗੋਲਡਨ ਹੱਟ ਤੇ ਪਹੁੰਚੀ ਆ?
ਇਹ ਵਹੀਰ ਗੋਲਡਨ ਹੱਟ ਤੇ ਪਹੁੰਚੀ ਹੈ ਜੀ। ਇਹ ਤੁਹਾਨੂੰ ਪਤਾ ਹੋਣਾ, ਸਾਡਾ ਇੱਕ ਭਰਾ, ਸਾਡਾ ਇੱਕ ਵੀਰ, ਸਾਡਾ ਇੱਕ ਯੋਧਾ ਪਿਛਲੇ 16 ਮਹੀਨਿਆਂ ਤੋਂ ਟਾਵਰ ਤੇ ਬੈਠਾ ਜੀ ਸਮਾਣਾ ਵਿਖੇ। ਉਹਦੀ ਕੋਈ ਡਿਮਾਂਡ ਨਹੀਂ, ਉਹ ਕੋਈ ਆਪਣੇ ਲਈ ਕੋਈ ਚੀਜ਼ ਨਹੀਂ ਮੰਗ ਰਿਹਾ, ਕੋਈ ਹੋਰ ਨਹੀਂ ਕੁਝ ਮੰਗ ਰਿਹਾ। ਉਹਦੀ ਡਿਮਾਂਡ ਇੱਕੋ ਹੀ ਹੈ ਕਿ ਜਿੰਨੇ ਵੀ ਧਰਮ ਨੇ, ਚਾਹੇ ਉਹ ਸਿੱਖ ਧਰਮ ਹੈ, ਚਾਹੇ ਉਹ ਹਿੰਦੂ ਧਰਮ ਹੈ, ਚਾਹੇ ਉਹ ਮੁਸਲਮਾਨਾਂ ਦਾ ਧਰਮ ਹੈ, ਚਾਹੇ ਈਸਾਈਆਂ ਦਾ ਧਰਮ ਹੈ, ਉਹਨਾਂ ਦੇ ਧਰਮ ਗ੍ਰੰਥਾਂ ਦੀ ਜਿਹੜੀਆਂ ਬੇਅਦਬੀਆਂ ਹੋ ਰਹੀਆਂ, ਉਹ ਰੋਕੀਆਂ ਜਾਣ ਔਰ ਉਹਨੂੰ ਰੋਕਣ ਲਈ ਕਾਨੂੰਨ ਇੰਨੇ ਸਖਤ ਹੋਣ ਕਿ ਜਿਹੜਾ ਕਰਨ ਵਾਲਾ ਇਹੋ ਜਿਹੀ ਬੇਅਦਬੀ 100 ਵਾਰੀ ਸੋਚੇ ਕਿ ਇਹਦੇ ਨਾਲ ਮੈਨੂੰ ਕੀ ਸਜ਼ਾ ਹੋ ਸਕਦੀ ਹੈ। ਉਸੇ ਲਈ ਉਹ ਗੱਲ ਨੂੰ ਲੈ ਕੇ ਉੱਥੇ ਇੱਕ ਮੋਰਚਾ ਬਣਿਆ ਸੀ। ਉਸ ਮੋਰਚੇ ਨੂੰ ਲੱਗੇ ਹੋਏ ਕਿਸੇ ਵੀ ਸਰਕਾਰ ਨੇ ਉਹਦੇ ਵੱਲ ਤਵੱਜੋ ਨਹੀਂ ਦਿੱਤੀ ਔਰ ਕਿਸੇ ਵੀ ਹੋਰ ਬੰਦੇ ਨੇ ਉੱਥੇ ਜਾ ਕੇ, ਕਿਸੇ ਸਰਕਾਰ ਦੇ ਮਿਨਿਸਟਰਾਂ ਨੇ ਜਾਂ ਵੱਡੇ ਵੱਡੇ ਸਾਡੇ ਜਿਹੜੇ ਪੰਥ ਨੇ ਉਹਨਾਂ ਦੇ ਠੇਕੇਦਾਰ ਨੇ, ਉਹ ਵੀ ਉੱਥੇ ਨਹੀਂ ਪੁੱਜੇ। ਉਦੋਂ ਰਾਮ ਸਿੰਘ ਰਾਣਾ ਨੇ ਇੱਕ ਖਾਸ ਮੁੱਦੇ ਨੂੰ ਲੈ ਕੇ, ਖਾਸ ਗੱਲ ਨੂੰ ਲੈ ਕੇ, ਕਿਉਂਕਿ ਧਰਮਾਂ ਦੀ ਗੱਲ ਸੀ, ਇੱਕ ਸਨਾਤਨੀ ਰਾਮ ਸਿੰਘ ਰਾਣਾ ਕਿਸੇ ਪਛਾਣ ਦਾ ਮੁਹਤਾਜ ਨਹੀਂ। ਉਹਨੇ ਪਿੱਛੇ ਵਾਰੀ ਜਦੋਂ ਕਿਸਾਨਾਂ ਦਾ ਮੋਰਚਾ ਲੱਗਿਆ ਸੀ, ਉਹਦੇ 'ਚ ਵੀ ਉਹਨੇ ਬਹੁਤ ਵੱਡੀ ਜੰਗ ਕੀਤੀ ਔਰ ਜਿੱਤ ਕੇ ਦਿਖਾਈ। ਚਲੋ ਸਰਕਾਰਾਂ ਨੇ ਕੁਝ ਹੋਰ ਤਰ੍ਹਾਂ ਨਾਲ ਉਹਨੂੰ ਮੋੜ ਲਿਆ, ਉਸ ਗੱਲ ਨੂੰ ਨਹੀਂ ਲੈਂਦੇ ਹੋਏ ਆਪਾਂ ਅੱਜ ਦੀ ਗੱਲ ਕਰੀਏ। ਔਰ ਅੱਜ ਇਸ ਮੋਰਚੇ ਵਿੱਚ ਅੱਜ ਤੋਂ 3 ਮਹੀਨੇ ਪਹਿਲੇ ਰਾਮ ਸਿੰਘ ਰਾਣਾ ਨੇ ਇੱਕ ਸੰਘਰਸ਼ ਮੋਰਚਾ ਬਣਾਇਆ, ਜਿਹਦੇ ਵਿੱਚ ਸਾਰੇ ਸਾਧੂ ਸੰਤ ਇਕੱਠੇ ਕੀਤੇ। ਸਾਰੇ ਸਾਧੂ ਸੰਤ, ਮਹੰਤ, ਪੈਗੰਬਰ ਇਕੱਠੇ ਕਰਕੇ ਉਹਨਾਂ ਨੇ ਇੱਕ ਫੈਸਲਾ ਲਿਆ ਕਿ ਆਪਾਂ ਕਾਨੂੰਨ ਬਣਨ ਤੱਕ ਇਸ ਮੋਰਚੇ ਨੂੰ ਚਲਾਵਾਂਗੇ ਔਰ ਕਾਨੂੰਨ ਬਣਾ ਕੇ ਦਿਖਾਵਾਂਗੇ। ਉਹਦੇ ਵਿੱਚ ਦੋ ਵੱਡੀਆਂ ਮੀਟਿੰਗਾਂ ਕੀਤੀਆਂ ਗਈਆਂ ਮੋਰਚੇ ਵਾਲੇ ਸਥਾਨ ਤੇ।
ਉੱਥੇ ਗਰਾਊਂਡ ਦੇ ਵਿੱਚ ਉੱਥੇ ਬਹੁਤ ਵੱਡੀ ਸੰਖਿਆ 'ਚ ਸਾਰੇ ਸਨਾਤਨੀ, ਹੋਰ ਧਰਮਾਂ ਦੇ ਲੋਕ ਇਕੱਠੇ ਹੋਏ, ਪਰ ਕੋਈ ਰਿਜ਼ਲਟ ਨਹੀਂ ਨਿਕਲਿਆ। ਦੂਜੇ ਜਿੱਦਣ ਸਾਡੀ ਮੀਟਿੰਗ ਸੀ, ਜਦੋਂ ਦੂਜੇ ਦਿਨ ਜਦੋਂ ਉੱਥੇ ਮੀਟਿੰਗ ਕੀਤੀ ਗਈ, ਉੱਥੇ ਸਰਕਾਰ ਵੱਲੋਂ ਇੱਕ ਸੱਦਾ ਪੱਤਰ ਦਿੱਤਾ ਗਿਆ ਕਿ ਆ ਕੇ ਤੁਸੀਂ ਸਾਡੇ ਨਾਲ ਗੱਲਬਾਤ ਕਰੋ। ਗੱਲਬਾਤ ਹੋਈ, ਗੱਲਬਾਤ 'ਚ ਵੀ ਕੋਈ ਨਤੀਜਾ ਨਹੀਂ ਨਿਕਲਿਆ ਤੇ ਉਦੋਂ ਰਾਮ ਸਿੰਘ ਰਾਣਾ ਜੀ ਨੇ ਸੰਘਰਸ਼ ਮੋਰਚੇ ਦੇ ਨਾਲ ਬੈਠ ਕੇ ਇੱਕ ਇਹ ਜਿਹੜੀ ਵਹੀਰ ਸੀ, ਇਹਦੇ ਬਾਰੇ ਫੈਸਲਾ ਲਿਆ ਕਿ 1 ਜਨਵਰੀ ਤੋਂ ਲੈ ਕੇ ਇਹ ਵਹੀਰ 15 ਜਨਵਰੀ ਤੱਕ ਪੈਦਲ ਚੱਲੇਗੀ ਔਰ ਸ਼ਹਿਰਾਂ, ਸਾਰੇ ਨਗਰਾਂ ਦੇ ਵਿੱਚੋਂ ਹੁੰਦੇ ਹੋਏ ਅੰਮ੍ਰਿਤਸਰ ਸਾਹਿਬ ਪਹੁੰਚੇਗੀ ਔਰ 16 ਤਰੀਕ ਨੂੰ, 14 ਤਰੀਕ ਨੂੰ ਉੱਥੇ ਅਖੰਡ ਪਾਠ ਰੱਖੇ ਜਾਣਗੇ ਔਰ 16 ਤਰੀਕ ਨੂੰ ਅਕਾਲ ਤਖਤ ਸਾਹਿਬ ਤੇ ਉੱਥੇ ਜਿਹੜਾ ਉਹਦਾ ਭੋਗ ਪਾਇਆ ਜਾਏਗਾ। ਇਸ ਦੇ ਉਪਰੰਤ ਐਸਜੀਪੀਸੀ ਦੇ ਪ੍ਰਧਾਨ ਨੇ ਵੀ ਇਸ ਸਾਡੀ ਵਹੀਰ ਨੂੰ ਦੇਖਦੇ ਹੋਏ, ਲੋਕਾਂ ਦਾ ਜੋਸ਼ ਦੇਖਦੇ ਹੋਏ, ਲੋਕਾਂ ਦੀ ਸੋਚ ਦੇਖਦੇ ਹੋਏ, ਉਹਨਾਂ ਨੇ ਵੀ ਇਸ ਵਹੀਰ ਨੂੰ ਆਪਣੀ ਜਿਹੜੀ ਹੈ ਸਪੋਰਟ ਦਿੱਤੀ। ਉਹਨਾਂ ਨੇ ਅਨਾਉਂਸ ਕੀਤਾ ਕਿ ਐਸਜੀਪੀਸੀ ਦੇ ਜਿੰਨੇ ਬੰਦੇ ਹਨ ਜਾਂ ਜਿੰਨੇ ਵੀ ਗੁਰਦੁਆਰੇ ਹਨ ਜਾਂ ਜਿਹੜੇ ਸਿੱਖ ਪੰਥ ਨੂੰ ਮੰਨਦੇ ਹਨ, ਉਹ ਸਾਰੇ ਇਸ ਵਹੀਰ ਦੀ, ਇਸ ਯਾਤਰਾ ਦਾ ਹਿੱਸਾ ਬਣੋ, ਚ ਸ਼ਾਮਲ ਹੋ ਔਰ ਵੱਧੋ ਵੱਧ ਉਸ ਵਹੀਰ ਨੂੰ ਤੁਸੀਂ ਸਵਾਗਤ ਕਰੋ।
ਇਹ ਲੱਗਦਾ ਨਹੀਂ ਅੰਨ੍ਹੀਆਂ ਬੋਲੀਆਂ ਸਰਕਾਰਾਂ ਸੁਣ ਲੈਣਗੀਆਂ ਗੱਲਾਂ?
ਦੇਖੋ ਜੀ, ਸਰਕਾਰਾਂ ਕਦੇ ਨਹੀਂ ਸੁਣਦੀਆਂ, ਸਰਕਾਰਾਂ ਨੂੰ ਸੁਣਾਉਣਾ ਪੈਂਦਾ। ਜੇ ਸਰਕਾਰਾਂ ਨੂੰ ਸੁਣਾਉਣਾ ਪੈਂਦਾ ਸੀ ਤਾਂ ਸਾਡੀ ਆਵਾਜ਼ ਸੁਣ ਕੇ ਅੱਜ ਸਾਡੇ ਐਸਜੀਪੀਸੀ ਦੇ ਪ੍ਰਧਾਨ ਨੇ 15 ਤਰੀਕ ਨੂੰ ਮਾਨ ਨੂੰ ਉੱਥੇ ਤਲਬ ਕੀਤਾ। ਜਿਹੜੇ ਮੁੱਦਿਆਂ ਤੇ ਤਲਬ ਕੀਤਾ, ਉਹਦੇ 'ਚ ਇਹ ਵੀ ਬਹੁਤ ਵੱਡਾ ਮੁੱਦਾ ਹੈ ਜੋ ਬੇਅਦਬੀਆਂ ਦਾ। ਔਰ ਅਸੀਂ ਉਮੀਦ ਕਰਦੇ ਹਾਂ ਕਿ ਜੇ ਇਹਨਾਂ ਦੀ ਸੋਚ ਸਿੱਧੀ ਹੋਈ ਹੈ, ਜਾਂ ਇਹ ਸਮਾਜ 'ਚ, ਜਾਂ ਸਨਾਤਨੀ ਸਮਾਜ, ਜਾਂ ਸਿੱਖ ਸਮਾਜ, ਜਾਂ ਮੁਸਲਿਮ ਸਮਾਜ, ਜਾਂ ਈਸਾਈ ਸਮਾਜ, ਜਾਂ ਇਸ ਦੇਸ਼ ਵਿੱਚ ਸ਼ਾਂਤੀ ਚਾਹੁੰਦੇ ਆ, ਤਾਂ ਇਸ ਬੇਅਦਬੀਆਂ ਦੇ ਖਿਲਾਫ ਬਹੁਤ ਸਖਤ ਕਾਨੂੰਨ ਹੋਣਾ ਚਾਹੀਦਾ ਹੈ। ਇਹੀ ਸਾਡੀ ਮੰਗ ਹੈ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਮਿੰਟ, ਆਖਰੀ ਮੈਸੇਜ ਗੋਲਡਨ ਰਾਮ ਸਿੰਘ ਰਾਣੇ ਦੀ ਹੱਟ ਤੋਂ ਇੱਥੇ ਦੇ ਲੋਕਾਂ ਨੂੰ, ਜਿਹੜਾ ਅੱਜ ਗੁਰਦੁਆਰਾ ਰੇਰੂ ਸਾਹਿਬ ਵਿਖੇ ਵਿਸਰਾਮ ਆ ਇਹ ਖਾਲਸਾ ਵਹੀਰ ਦਾ, ਇੱਥੋਂ ਆਮ ਲੋਕਾਂ ਨੂੰ ਜਿਹੜੇ ਤੁਹਾਡੇ ਕੋਲ ਆਉਂਦੇ ਨੇ, ਇੱਥੇ ਸੰਗਤ ਆ ਇਲਾਕੇ ਦੀ, ਉਹਨਾਂ ਨੂੰ ਕੀ ਮੈਸੇਜ ਤੁਹਾਡੇ ਵੱਲੋਂ ਛੋਟਾ ਜਿਹਾ?
ਅਸੀਂ ਮੈਸੇਜ ਇਹ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਕੋਲ ਆਉਂਦੇ ਨੇ, ਉਹ ਤਾਂ ਆਉਂਦੇ ਹੀ ਨੇ।
ਬਿਲਕੁਲ।
ਜਿਹੜੇ ਇਸ ਗੱਲ ਨੂੰ, ਇਸ ਬਾਈਟ ਨੂੰ, ਇਸ ਪ੍ਰਚਾਰ ਨੂੰ, ਇਸ ਯਾਤਰਾ ਨੂੰ ਔਰ ਚੈਨਲਾਂ ਦੇ ਥਰੂ ਜਿਹੜਾ ਪ੍ਰਚਾਰ ਹੋ ਰਿਹਾ, ਉਹਨੂੰ ਸੁਣਦੇ ਨੇ, ਉਹ ਇਸ ਪ੍ਰਚਾਰ ਨੂੰ ਆਪਣੇ ਆਪ ਤੱਕ ਨਾ ਰੋਕੋ, ਇਹਨੂੰ ਵੱਧੋ ਵੱਧ ਚਲਾਓ, ਇਹਨੂੰ ਇੱਕ ਧਰਮ ਯੁੱਧ ਬਣਾ ਦਿਓ ਤਾਂ ਕਿ ਸਰਕਾਰਾਂ ਨੂੰ ਮਜਬੂਰ ਹੋਣਾ ਪਏ ਸਖਤ ਤੋਂ ਸਖਤ ਕਾਨੂੰਨ ਬਣਾਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।